ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਦਾ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀ ਬਖਸ਼ੇ ਅਤੇ ਆਪਾਂ ਹੱਸਦੇ ਖੇਡਦੇ ਰਹੀਏ। ਅਤੇ ਲਓ, ਅੱਜ ਮੈਂ ਤੁਹਾਨੂੰ ਜਿਹੜਾ ਨੁਕਤਾ ਪਾਉਂਗੀ ਵੀ ਬਲੱਡ ਪ੍ਰੈਸ਼ਰ ਨੂੰ ਕਦੇ ਉਤਰਾਅ ਚੜ੍ਹਾਅ ਹੁੰਦਾ ਰਹਿੰਦਾ, ਇਹਨੂੰ ਆਪਾਂ ਕਿਵੇਂ ਕੰਟਰੋਲ ਕਰੀਏ, ਇਹਨੂੰ ਜੜ੍ਹ ਤੋਂ ਹੀ ਖਤਮ ਹੋ ਜੂ। ਇਹ ਇੱਕ ਘਰੇਲੂ ਨੁਸਖਾ ਤੁਹਾਨੂੰ ਦੱਸੂ ਅਤੇ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਅਤੇ ਮਹਾਰਾਜ ਇੰਦਰ ਦੇਵ ਜੀ ਨੇ ਦੱਸਿਆ ਅਤੇ ਕੌਸ਼ਕ ਜੀ ਨੇ ਦੱਸਿਆ, ਉਹਨਾਂ ਦੇ ਦੋਹਾਂ ਦੀਆਂ ਇੱਕੋ ਹੀ ਗੱਲਾਂ ਲਗਭਗ ਮਿਲ ਗਈਆਂ ਅਤੇ ਪੱਕਾ ਹੀ ਹੈ ਇਹ। ਅਤੇ ਮੈਂ ਤੁਹਾਨੂੰ ਇਸ ਤੋਂ ਬਾਅਦ ਦੱਸੂ। ਕੱਲ੍ਹ ਵੀ ਇੱਕ ਭੈਣ ਨੇ ਕਿਹਾ ਸੀ, ਕਹਿੰਦੀ ਮੇਰਾ ਬਲੱਡ ਬਹੁਤ ਵੱਧ ਹੈ, ਅਤੇ ਮੈਂ ਤੁਹਾਨੂੰ ਆਪਦਾ ਇੱਕ ਦੋ ਤਿੰਨ ਗੱਲਾਂ ਹੋਰ ਦੱਸੀਆਂ ਅਤੇ ਉਹ ਕਹਿੰਦੀ ਠੀਕ ਹੈ ਜੀ। ਅਤੇ ਮੈਂ ਕਿਹਾ ਮੈਂ ਕੱਲ੍ਹ ਨੂੰ ਨੁਕਤਾ ਪਾਊਂ ਭੈਣੇ, ਤੂੰ ਕੱਲ੍ਹ ਨੂੰ ਪਹਿਲਾਂ ਹੀ ਪਾਇਆ ਹੋਇਆ, ਅੱਜ ਨਵਾਂ ਪਾਊਂਗੀ। ਅਤੇ ਲਓ ਤੁਸੀਂ ਹੁਣ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ, ਹੈ ਨਾ। ਤੁਹਾਨੂੰ ਲੋਕ ਗੀਤ ਦੀ ਉਡੀਕ ਹੋਣੀ। ਅਤੇ ਇੱਕ ਸੱਜ ਮੁਟਿਆਰ ਅਤੇ ਕਾਂ ਨੂੰ, ਜਿਵੇਂ ਕਾਵਾਂ ਸੁਨੇਹੇ ਭੇਜਦੇ ਸੀ ਲੋ ਪਹਿਲਾਂ ਵੀ ਲੋਕ, ਅਤੇ ਉਹ ਕਾਂ ਨੂੰ ਵੀ ਸੁਨੇਹੇ ਦਿੰਦੀ ਹੈ। ਉਹ ਕਹਿੰਦੇ ਸਾਡੇ ਕੋਠੇ 'ਤੇ ਆ ਕੇ ਬੋਲ। ਅਤੇ ਲਓ ਤੁਸੀਂ ਇਸ ਗੀਤ ਰਾਹੀਂ ਸੁਣੋਗੇ ਵੀ ਉਸਨੇ ਕੀ ਕਿਹਾ ਹੈ ਨਾ। ਲਓ ਮਾਣੋ ਇਸ ਗੀਤ ਦਾ ਆਨੰਦ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਕਿਰਪਾ ਕਰਕੇ ਕਮੈਂਟ ਲਿਖ ਦਿਆ ਕਰੋ ਅਤੇ ਨੁਕਤੇ ਵੀ ਵਾਰੀ ਵਾਰੀ ਨਾ ਪੁੱਛੋ, ਨੁਕਤਾ ਖੋਲ੍ਹ ਲਿਆ ਕਰੋ ਅਤੇ ਨਾਲੇ ਤੁਹਾਨੂੰ ਸਮਝ ਆ ਜੂਗੀ। ਕਾਪੀ ਪੈਨਸਲ ਪਹਿਲਾਂ ਹੀ ਲੈ ਕੇ ਬੈਠੋ, ਜੇ ਤੁਹਾਨੂੰ ਨਾ ਚੰਗਾ ਲੱਗਦਾ ਲਿਖ ਲਓ ਅਤੇ ਨਾਲੇ ਆਪਦੇ ਤੱਕ ਸੀਮਿਤ ਨਾ ਰੱਖੋ। ਮਹਾਰਾਜ ਵੀ ਕਹਿੰਦੇ ਨੇ ਵੀ ਦੂਰ ਦੂਰ ਤੱਕ ਲੋਕਾਂ ਨੂੰ ਦੱਸੋ, ਕਿਸੇ ਦਾ ਭਲਾ ਹੋ ਜਾਂਦਾ ਹੈ ਨਾ, ਕਿਉਂਕਿ ਉਹਨਾਂ ਦੇ ਵੇਦਾਂ ਸ਼ਾਸਤਰਾਂ ਦੀਆਂ ਗੱਲਾਂ ਨੇ, ਝੂਠ ਤਾਂ ਹੈ ਨਹੀਂ। ਅਤੇ ਤੁਸੀਂ ਕਰਕੇ ਦੇਖ ਲਓ ਅਤੇ ਆਪਣਾ ਕਿਹੜਾ ਕੋਈ ਮੁੱਲ ਲੱਗਦਾ, ਮਿਹਨਤ ਜ਼ਰੂਰ ਆ ਤੁਹਾਡੀ, ਹੈ ਨਾ। ਅਤੇ ਪਰਮਾਤਮਾ ਇਹ ਆਯੁਰਵੈਦਿਕ ਨੁਸਖੇ ਨਾਲ ਹੀ ਤੁਹਾਡੇ ਰੋਗ ਦੂਰ ਕਰੇ, ਹੈ ਨਾ। ਰੋਗ ਤਾਂ ਦੇਖੋ, ਜੇ ਆਪਾਂ ਕਹੀਏ ਰੋਗ ਨਾ ਹੋਣ, ਰੋਗ ਤਾਂ ਹਰ ਕਿਸੇ ਨੂੰ, ਕਿਸੇ ਨੂੰ ਚਿੰਤਾ ਦਾ, ਕਿਸੇ ਨੂੰ ਗੋਡਿਆਂ ਦਾ, ਕਿਸੇ ਨੂੰ ਮੋਢਿਆਂ ਦਾ, ਕਿਸੇ ਨੂੰ ਕਿਵੇਂ ਹੈ। ਅਤੇ ਇਹ ਤਾਂ ਹਰ ਕੋਈ ਬੰਦਾ ਸੌਖਾ ਕੋਈ ਨਹੀਂ ਹੈਗਾ। ਅਤੇ ਆਪਾਂ ਨੂੰ ਇਹੋ ਜਿਹੇ ਇੰਤਜ਼ਾਮ ਵੀ ਫਿਰ ਕਰਨੇ ਪੈਂਦੇ ਨੇ ਸਰੀਰ ਨੂੰ ਅਰੋਗ ਰੱਖਣ ਵਾਸਤੇ। ਸਰੀਰ ਦੀ ਸੰਭਾਲ ਜ਼ਰੂਰੀ ਹੈ ਅਤੇ ਇਹਨੂੰ ਆਪਣੇ ਪਰਮਾਤਮਾ ਨੇ ਆਪਾਂ ਨੂੰ ਇਹ ਇੱਕ ਸਰੀਰ, ਮਨੁੱਖ ਸਰੀਰ ਦਿੱਤਾ ਤਾਂ ਇਹਦੀ ਆਪਾਂ ਸੰਭਾਲ ਵੀ ਜ਼ਰੂਰ ਕਰੋ, ਹੈ ਨਾ। ਅਤੇ ਲਓ ਮਾਣੋ ਹੁਣ ਇਸ ਗੀਤ ਦਾ ਆਨੰਦ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਸਾਡੇ ਕੋਠੇ ਤੇ ਬੋਲ, ਤੇਰੇ ਮਿੱਠੜੇ ਨੇ ਬੋਲ, ਸਾਡੇ ਕੋਠੇ ਤੇ ਬੋਲ, ਤੇਰੇ ਮਿੱਠੜੇ ਨੇ ਬੋਲ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਨਾਲੇ ਉੜਦਾ ਜਾਵੀਂ ਵੇ ਨਾਲੇ ਪੁੱਛਦਾ ਜਾਵੀਂ, ਨਾਲੇ ਉੜਦਾ ਜਾਵੀਂ ਵੇ ਨਾਲੇ ਪੁੱਛਦਾ ਜਾਵੀਂ, ਨਾਲੇ ਪੁੱਛਦਾ ਜਾਵੀਂ ਵੇ ਸਾਡਾ ਕਿੱਥੇ ਐ ਢੋਲ। ਨਾਲੇ ਪੁੱਛਦਾ ਜਾਵੀਂ ਵੇ ਸਾਡਾ ਕਿੱਥੇ ਐ ਢੋਲ।
ਪੁੱਛਦਾ
ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਤੂੰ ਝੂਠਾ ਤੇਰੇ ਬੋਲ ਵੇ ਝੂਠੇ, ਤੈਨੂੰ ਤਾੜੀ ਮਾਰ ਉਡਾਵਾਂ। ਤੂੰ ਝੂਠਾ ਤੇਰੇ ਬੋਲ ਵੇ ਝੂਠੇ, ਤੈਨੂੰ ਤਾੜੀ ਮਾਰ ਉਡਾਵਾਂ। ਜੇ ਮਿਲਣੇ ਦੀ ਖਬਰ ਦੇਵੇਂ ਤੈਨੂੰ ਕੁੱਟ ਕੁੱਟ ਚੂਰੀ ਪਾਵਾਂ ਵੇ। ਜੇ ਮਿਲਣੇ ਦੀ ਖਬਰ ਦੇਵੇਂ ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਰੋਵਾਂ ਬਹਿ ਕੇ ਕਾਵਾਂ ਵੇ ਰੋਵਾਂ ਸਖੀਆਂ ਦੇ ਕੋਲ, ਰੋਵਾਂ ਬਹਿ ਕੇ ਕਾਵਾਂ ਵੇ ਰੋਵਾਂ ਸਖੀਆਂ ਦੇ ਕੋਲ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਸਾਡੇ ਕੋਠੇ ਤੇ ਬੋਲ, ਤੇਰੇ ਮਿੱਠੜੇ ਨੇ ਬੋਲ। ਸਾਡੇ ਕੋਠੇ ਤੇ ਬੋਲ, ਤੇਰੇ ਮਿੱਠੜੇ ਨੇ ਬੋਲ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਹੱਥ ਵਿੱਚ ਫੜ ਕੇ ਚੱਲਦੀ ਪੱਖੀਆਂ, ਦੀਦ ਤੇਰੀ ਨੂੰ ਤਰਸਣ ਅੱਖੀਆਂ। ਹੱਥ ਵਿੱਚ ਫੜ ਕੇ ਚੱਲਦੀ ਪੱਖੀਆਂ, ਦੀਦ ਤੇਰੀ ਨੂੰ ਤਰਸਣ ਅੱਖੀਆਂ।
ਇੱਕ ਵਾਰੀ ਆ ਜਾ ਸੱਜਣਾ ਵੇ, ਆ ਕੇ ਦੁੱਖ ਮੇਰੇ ਫੋਲ। ਇੱਕ ਵਾਰੀ ਆ ਜਾ ਸੱਜਣਾ ਵੇ, ਆ ਕੇ ਦੁੱਖ ਮੇਰੇ ਫੋਲ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਸਾਡੇ ਕੋਠੇ ਤੇ ਬੋਲ, ਤੇਰੇ ਮਿੱਠੜੇ ਨੇ ਬੋਲ। ਸਾਡੇ ਕੋਠੇ ਤੇ ਬੋਲ, ਤੇਰੇ ਮਿੱਠੜੇ ਨੇ ਬੋਲ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਚਾਵਾਂ ਨਾਲ ਚੜਾਵਾਂ ਵੰਗਾਂ, ਤੈਨੂੰ ਆਪਣੇ ਰੰਗ ਵਿੱਚ ਰੰਗਾਂ। ਚਾਵਾਂ ਨਾਲ ਚੜਾਵਾਂ ਵੰਗਾਂ, ਤੈਨੂੰ ਆਪਣੇ ਰੰਗ ਵਿੱਚ ਰੰਗਾਂ। ਬੇਕਦਰਾ ਢੋਲਾ ਵੇ ਸਾਡੀ ਜ਼ਿੰਦਗੀ ਨਾ ਰੋਲ, ਬੇਕਦਰਾ ਢੋਲਾ ਵੇ ਸਾਡੀ ਜ਼ਿੰਦੜੀ ਨਾ ਰੋਲ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਕੋਠੇ ਚੜ੍ਹ ਚੜ੍ਹ ਰਾਤ ਤੱਕਦੀ ਰਾਵਾਂ ਵੇ, ਮੈਂ ਲਿਖ ਲਿਖ ਚਿੱਠੀਆਂ ਪਾਵਾਂ। ਕੋਠੇ ਚੜ੍ਹ ਕੇ ਤੱਕਦੀ ਰਾਵਾਂ ਵੇ, ਮੈਂ ਲਿਖ ਲਿਖ ਚਿੱਠੀਆਂ ਪਾਵਾਂ। ਗੱਲਾਂ ਕਰ ਲੈ ਮਿੱਠੀਆਂ ਵੇ ਨਾ ਬੋਲ ਕਬੋਲ, ਗੱਲਾਂ ਕਰ ਲੈ ਮਿੱਠੀਆਂ ਵੇ ਨਾ ਬੋਲ ਕਬੋਲ। ਇੱਕ ਵਾਰੀ ਆ ਜਾ ਸ਼ਾਮਾਂ ਵੇ, ਮੈਨੂੰ ਤੇਰੀ ਏ ਲੋੜ। ਇੱਕ ਵਾਰੀ ਆ ਜਾ ਸੱਜਣਾ ਵੇ, ਮੈਨੂੰ ਤੇਰੀ ਏ ਲੋੜ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਸਾਡੇ ਕੋਠੇ ਤੇ ਬੋਲ, ਤੇਰੇ ਮਿੱਠੜੇ ਨੇ ਬੋਲ। ਸਾਡੇ ਕੋਠੇ ਤੇ ਬੋਲ, ਤੇਰੇ ਮਿੱਠੜੇ ਨੇ ਬੋਲ। ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ, ਬੋਲ ਕਾਵਾਂ ਕਾਵਾਂ ਵੇ ਸਾਡੇ ਕੋਠੇ ਤੇ ਬੋਲ। ਲਓ ਜੀ, ਗੀਤ ਹੋਇਆ ਪੂਰਾ। ਧੰਨਵਾਦ ਸਾਡੀ ਵੀਡੀਓ ਦੇਖਣ ਲਈ ਅਤੇ ਤੁਸੀਂ ਸਾਨੂੰ ਦੱਸਿਓ ਵੀ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਇਸ ਗੀਤ ਨੂੰ ਤੁਸੀਂ ਢੋਲਕੀ 'ਤੇ ਵੀ ਗਾ ਸਕਦੇ ਹੋ, ਤਰਜ਼ ਲਗਭਗ ਉਹੀ ਹੈ, ਢੋਲ ਮੇਰਾ ਵੀ ਘਰ ਪੱਖੇ ਦੀ ਲੋੜ ਹੈ ਨਾ। ਤਰਜ਼ ਸਮਝ ਆ ਗਈ ਹੋਣੀ, ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਹੈ ਨਾ। ਅਤੇ ਲਓ ਹੁਣ ਤੁਹਾਨੂੰ ਉਡੀਕ ਹੋਣੀ ਆਪਣੇ ਨੁਕਤੇ ਦੀ। ਅਤੇ ਬਲੱਡ ਪ੍ਰੈਸ਼ਰ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਅਤੇ ਬਲੱਡ ਪ੍ਰੈਸ਼ਰ ਬਾਰੇ ਵੀ ਜਦੋਂ ਵੱਧਦਾ ਘੱਟਦਾ ਬਲੱਡ ਪ੍ਰੈਸ਼ਰ ਹੈ ਨਾ, ਮੈਂ ਦੱਸਿਆ ਵੀ ਤੁਸੀਂ ਕਲਮੀ ਸ਼ੋਰਾ ਤਿੰਨ ਚਾਰ ਚੁਟਕੀਆਂ ਕਲਮੀ ਸ਼ੋਰਾ ਦਸ ਵੀਹ ਰੁਪਈਆਂ ਦਾ ਲਿਆ ਕੇ ਘਰੇ ਰੱਖ ਲਓ ਡੱਬੀ 'ਚ ਪਾ ਕੇ, ਹੈ ਨਾ, ਅਤੇ ਤੁਹਾਡੇ ਕੋਲ ਹੀ ਹੋਇਆ ਕਰੂਗਾ। ਜੇ ਕਦੋਂ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਹੈ ਨਾ, ਬਲੱਡ ਪ੍ਰੈਸ਼ਰ ਵੱਧਦਾ ਤਾਂ ਤਿੰਨ ਚਾਰ ਦੋ ਤਿੰਨ ਚੁਟਕੀਆਂ ਪਾਣੀ 'ਚ ਘੋਲ ਲਈਆਂ, ਫਿਰ ਧੁੰਨੀ ਦੇ ਵਿੱਚ ਚਾਰ ਪੰਜ ਬੂੰਦਾਂ ਪਾ ਲਈਆਂ, ਉਸੇ ਟਾਈਮ ਉਸੇ ਸਮੇਂ ਤੁਹਾਡਾ ਬਲੱਡ ਪ੍ਰੈਸ਼ਰ ਨਾਰਮਲ ਹੋ ਜਾਊਗਾ। ਇੱਕ ਤਾਂ ਇਹ ਨੁਕਤਾ ਪਹਿਲਾਂ ਹੀ ਪਾਇਆ ਹੋਇਆ। ਬਾਕੀ ਜਿਹੜਾ ਨਾ ਇਹਨੂੰ ਆਪਣੀ ਸਦਾ ਵਾਸਤੇ ਕਿਵੇਂ ਕੰਟਰੋਲ ਕਰੀਏ, ਹੈ ਨਾ, ਅਤੇ ਜਾਂ ਤੁਸੀਂ ਗਊਸ਼ਾਲਾ ਜਾਓ ਤਾਂ ਗਊ ਦੀ ਜੇ ਐਂ ਹੋ ਗਿਆ, ਗਊਸ਼ਾਲਾ ਕਿਹੜਾ ਨੇੜੇ ਹੁੰਦੀ ਆ, ਪਰ ਜੇ ਜਾਇਆ ਜਾਵੇ ਤਾਂ ਗਊ ਜਿਹੜੀ ਦੇਸੀ ਗਊ ਹੁੰਦੀ ਆ, ਕਿਸੇ ਆਸ ਗੁਆਂਢ 'ਚ ਹੋਵੇ, ਉਹਦੀ ਬੰਨ ਜਿਹੀ ਢੁੱਡ ਜਿਹੀ ਹੁੰਦੀ ਹੈਗੀ, ਉਹ ਬੰਨ ਤੋਂ ਲੈ ਕੇ ਪੂਛ ਤੱਕ ਇੱਕ ਦੋ ਤਿੰਨ ਇੱਕੀ ਵਾਰੀ ਉਹਦੀ ਪੂਛ ਤੱਕ ਹੱਥ ਫੇਰੋ, ਉਸੇ ਵਕਤ ਤੁਹਾਡਾ ਬਲੱਡ ਪ੍ਰੈਸ਼ਰ ਨੋਰਮਲ ਹੋ ਜਾਊਗਾ। ਇਹ ਦੋ ਨੁਕਤੇ ਹੋ ਗਏ। ਅਤੇ ਤੀਜਾ ਕਹਿੰਦੇ ਵੀ ਇਹਨੂੰ ਸਦਾ ਲਈ ਕਿਵੇਂ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰੀਏ, ਪਤਾ ਇਹਦੇ ਨਾਲ ਪੈਰਾਲਾਈਸ ਪੈਰਾਲਾਈਜ਼ ਵੀ ਹੁੰਦਾ ਅਤੇ ਇਹਦੇ ਨਾਲ ਹਾਰਟ ਅਟੈਕ ਵੀ ਹੁੰਦਾ, ਸਾਇਲੈਂਟ ਅਟੈਕ ਵੀ ਇਹਦੇ ਨਾਲ ਹੀ ਹੁੰਦਾ। ਇਸ ਨਾਲ ਸਾਰੀਆਂ ਬਿਮਾਰੀਆਂ ਬਣਦੀਆਂ ਨੇ। ਇਸ ਕਰਕੇ ਆਪਣੇ ਸਰੀਰ ਦਾ ਖਿਆਲ ਰੱਖਣਾ ਚਾਹੀਦਾ। ਅਤੇ ਜਿਹੜੇ ਲੋਕ ਬਾਹਲਾ ਸੋਚਦੇ ਨੇ, ਬਾਹਲਾ ਕੰਮ ਕਰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਇਹ ਰੋਗ ਹੋ ਜਾਂਦਾ ਅਤੇ ਉਹਨਾਂ ਨੂੰ ਪਤਾ ਕੀ ਆ, ਤੁਸੀਂ ਇਹਦਾ ਆਪਣਾ ਔਲੇ ਦਾ ਚੂਰਨ ਬਣਾ ਲਓ, ਉਹ ਇੱਕ ਚਮਚਾ ਰੋਜ਼ ਸਵੇਰੇ ਲੈ ਲਓ, ਜਮਾਂ ਹੀ ਕਦੇ ਹੋਣਾ ਹੀ ਨਹੀਂ। ਤੁਸੀਂ ਲੈਂਦੇ ਰਹੋ ਅਤੇ ਜਦੋਂ ਦੋ ਤਿੰਨ ਮਹੀਨੇ ਲਓਗੇ ਕਦੇ ਤੁਹਾਨੂੰ ਬਲੱਡ ਪ੍ਰੈਸ਼ਰ ਹੋਣਾ ਨਹੀਂ। ਔਲਾ ਆਪਦੀ ਇਹਦੇ ਵਿੱਚ ਰੱਖੋ ਖੁਰਾਕ ਦੇ ਵਿੱਚ, ਔਲੇ ਦਾ ਮੁਰੱਬਾ ਖਾ ਸਕਦੇ ਰੋਜ਼ ਇੱਕ ਇੱਕ ਮੁਰੱਬਾ, ਜੇ ਇੱਕ ਉਹ ਵੀ ਖਾ ਲਓ ਨਾ ਤਾਂ ਉਸ ਮਾਰ ਕੇ ਉਹਦੀ ਚੀਨੀ ਚੂਨੀ ਪਰੇ ਕਰਕੇ, ਅਤੇ ਨਹੀਂ ਫਿਰ ਔਲੇ ਦਾ ਅਚਾਰ, ਸਮਝ ਗਏ, ਔਲੇ ਦਾ ਚੂਰਨ, ਔਲੇ ਦਾ ਜੂਸ, ਇਹ ਤੁਸੀਂ ਲੈ ਸਕਦੇ ਹੋ। ਬਲੱਡ ਪ੍ਰੈਸ਼ਰ ਤਾਂ ਜਮ੍ਹਾਂ ਨਹੀਂ ਹੋਣਾ, ਇਹ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ। ਸੌਖਾ ਇਲਾਜ, ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਚੂਰਨ ਤਾਂ ਆਪਾਂ ਬਣਾ ਕੇ ਘਰੇ ਰੱਖ ਹੀ ਸਕਦੇ ਹਾਂ, ਹੈ ਨਾ, ਇਕੱਲੇ ਔਲੇ ਦਾ। ਊਂ ਤਾਂ ਤ੍ਰਿਫਲਾ ਵੀ ਲੈ ਸਕਦੇ ਹੋ, ਜੇ ਇਕੱਲਾ ਔਲਾ ਲਿਆ ਜਾਵੇ ਉਹ ਵੀ ਬਹੁਤ ਵਧੀਆ, ਅਤੇ ਤੁਹਾਡਾ ਕਦੇ ਬਲੱਡ ਪ੍ਰੈਸ਼ਰ ਨਹੀਂ ਹੋਊਗਾ। ਅਤੇ ਕਾਲੀ ਮਿਰਚ ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਹੈ, ਇਹ ਆਪਣੀ ਦਾਲ ਸਬਜ਼ੀ 'ਚ ਜ਼ਰੂਰ ਪਾ ਲਿਆ ਕਰੋ, ਹੈ ਨਾ।
ਅਤੇ ਬਾਕੀ ਦੁੱਧ ਧਰ ਲਿਆ ਤੁਸੀਂ ਉਬਲਣਾ, ਹੈ ਨਾ, ਉਹ 'ਚ ਦੋ ਤਿੰਨ ਗੱਠਾਂ ਲਸਣ ਦੀਆਂ ਪਾ ਲਈਆਂ ਅਤੇ ਉਹ ਫਿਰ ਜਦੋਂ ਉਬਾਲੀ ਆ ਗਈ, ਕੜ੍ਹ ਗਿਆ ਦੁੱਧ, ਤਾਂ ਉਹਦੇ ਵਿੱਚੋਂ ਲਸਣ ਤਾਂ ਪਰੇ ਕੱਢਤਾ ਅਤੇ ਉਹ ਦੁੱਧ ਪੀ ਲਓ। ਉਹ ਤੁਸੀਂ ਦੇਖੋ, ਤਿੰਨ ਦਿਨ ਪੀਓ ਤੁਸੀਂ, ਤਿੰਨ ਦਿਨ ਕਰਕੇ ਹੀ ਨੋਰਮਲ ਹੋ ਜੂ ਸਾਡਾ ਬਲੱਡ ਪ੍ਰੈਸ਼ਰ, ਫੇਰ ਵੀ ਨਹੀਂ ਹੋਣਾ, ਜੜ੍ਹ ਤੋਂ ਹੀ ਖਤਮ ਹੋ ਜੂ। ਇਹ ਤੁਸੀਂ ਕਰਕੇ ਦੇਖੋ, ਮਹਾਂਪੁਰਸ਼ਾਂ ਨੇ ਦੱਸਿਆ। ਉਹ ਕਹਿੰਦੇ ਵੀ ਲਸਣ ਨਾ ਹਰ ਕੋਈ ਨਹੀਂ ਖਾਂਦਾ, ਪਾਠ ਪੂਜਾ ਵਾਲੇ ਨਹੀਂ ਖਾਂਦੇ, ਹੈ ਨਾ, ਪਰ ਵੇਦ ਸ਼ਾਸਤਰ ਦੱਸਿਆ ਜੇ ਬੰਦਾ ਬੰਦੇ ਤੋਂ ਕੋਈ ਚੀਜ਼ ਚੰਗੀ ਨਹੀਂ ਹੈਗੀ, ਜੇ ਬੰਦੇ ਦੀ ਜਾਨ ਬਚਦੀ ਹੈ ਤਾਂ ਇਹ ਲੈ ਲੈਣਾ ਚਾਹੀਦਾ, ਕਿਉਂਕਿ ਸਾਰੇ ਨਹੀਂ ਖਾਂਦੇ, ਪਰ ਉਦੋਂ ਕੋਈ ਡਰ ਨਹੀਂ। ਇੱਕ ਇਹ ਦਵਾਈ ਦੇ ਤੌਰ 'ਤੇ ਲੈਣਾ ਆਪਾਂ, ਉਹ ਤਾਂ ਸਮੈਲ ਆਉਂਦੀ ਹੈ ਮੂੰਹ 'ਚੋਂ, ਤਾਂ ਕਰਕੇ ਆਪਾਂ ਕਹਿ ਦਿੰਦੇ ਹਾਂ ਵੀ ਨਾ ਲਈਏ। ਅਤੇ ਵੀ ਇਹ ਮਤਲਬ ਅਚੁੱਕ ਦਵਾ, ਇਹ ਰਾਮਬਾਣ ਦਵਾਈ ਹੈ ਇਹ। ਅਤੇ ਇਹਦੀ ਚਟਨੀ ਕਰਕੇ ਖਾਓ, ਇਹਦੀ ਆਪਣੇ ਲਸਣ ਦੀ, ਪਿਆਜ਼ ਪਾ ਲਿਆ ਵਿੱਚ ਜਾਂ ਇਕੱਲੇ ਲਸਣ ਦੀ ਚਟਨੀ ਕਰਕੇ ਖਾ ਲਓ। ਕੋਈ ਸਵਾਦ ਵਾਸਤੇ ਨਹੀਂ ਆਪਾਂ ਖਾਣਾ ਵੀ ਸਾਨੂੰ ਇਹ ਸਾਨੂੰ ਚੰਗੀ ਲੱਗੇ ਤਾਂ, ਇਹ ਤਾਂ ਇੱਕ ਦਵਾਈ ਹੈ। ਦਵਾਈਆਂ ਵੀ ਤਾਂ ਆਪਾਂ ਖਬਰਾਂ ਕੀ ਕੁਛ ਹੁੰਦਾ ਉਹਨਾਂ 'ਚ, ਹੈ ਨਾ। ਲੈ ਬਲੱਡ ਪ੍ਰੈਸ਼ਰ ਬਾਰੇ ਸਮਝ ਗਏ ਨਾ, ਇਹਨੂੰ ਹੁਣ ਤੁਸੀਂ ਲਿਖ ਲਿਓ, ਹੋਰ ਭੈਣ ਭਾਈ ਨੂੰ ਦੱਸੋ, ਇਹ ਨਾ ਆਪਦੇ ਤੱਕ ਸੀਮਤ ਨਾ ਰੱਖਿਓ, ਚੰਗਾ। ਅਤੇ ਲਓ ਮਾਣੋ ਇਸ ਨੁਕਤੇ ਦਾ ਵੀ ਆਨੰਦ। ਦੇਖੋ, ਜੇ ਕਿਸੇ ਨੂੰ ਬਲੱਡ ਪ੍ਰੈਸ਼ਰ ਨਾ ਨਹੀਂ ਹੋਣਾ, ਇੰਦਰ ਦੇਵ ਮਹਾਰਾਜ, ਕੌਸ਼ਕੀ ਮਹਾਰਾਜ, ਉਹਨਾਂ ਦੇ ਇਹਨਾਂ ਉਹਨਾਂ ਨੇ ਇਹਦੇ ਬਾਰੇ ਦੱਸਿਆ ਅਤੇ ਉਹ ਕਹਿੰਦੇ ਵੀ ਜ਼ਰੂਰ ਸਾਰਿਆਂ ਨੂੰ ਦੱਸੋ। ਇਸ ਕਰਕੇ ਮੈਂ ਇਹ ਉਹਨਾਂ ਦਾ ਦੱਸਿਆ ਹੋਇਆ ਤੁਹਾਨੂੰ ਪਾਇਆ। ਅਤੇ ਹਰ ਹਾਲਤ ਤੁਸੀਂ ਇਹਨੂੰ ਵਰਤੋਂ ਕਰੋ ਅਤੇ ਹਰ ਹਾਲਤ ਤੁਸੀਂ ਠੀਕ ਹੋਵੋਗੇ, ਸਮਝ ਗਏ। ਕੋਈ ਵੀ ਕਲਮੀ ਸ਼ੋਰਾ ਤਾਂ ਕੋਈ ਜ਼ਿਆਦਾ ਨਹੀਂ ਹੈਗਾ ਔਖਾ ਲਿਆਉਣਾ, ਉਹ ਤਾਂ ਘਰੇ ਲਿਆ ਕੇ ਦਸ ਰੁਪਈਆਂ ਦਾ ਆ ਜਾਊਗਾ, ਵੀਹ ਰੁਪਈਆਂ ਦਾ ਆ ਜਾਊਗਾ। ਉਹ ਤਾਂ ਦੋ ਚੁਟਕੀਆਂ ਕਲਮ ਹੋਰ ਖਾਰ ਹੈ ਉਹ, ਬਸ ਉਹਨੂੰ ਦੋ ਤਿੰਨ ਬੂੰਦਾਂ ਧੁੰਨ 'ਚ ਹੀ ਪਾਉਣੀਆਂ ਨੇ, ਸਮਝ ਗਏ। ਅਤੇ ਲਓ ਮਾਣੋ ਹੈ ਨਾ ਮੇਰੇ ਗੀਤ ਦਾ ਵੀ ਆਨੰਦ ਅਤੇ ਨੁਕਤੇ ਦਾ ਵੀ। ਦੱਸਿਓ ਤੁਹਾਨੂੰ ਇਹ ਕਿਹੋ ਜਿਹਾ ਸਾਡਾ ਗੀਤ ਲੱਗਿਆ। ਕਮੈਂਟ ਕਰਨਾ ਨਾ ਭੁੱਲਿਆ ਕਰੋ। ਕਈ ਭੈਣਾਂ ਕਹਿੰਦੀਆਂ ਜੀ ਅਸੀਂ ਅਨਪੜ੍ਹ ਹਾਂ, ਸਾਨੂੰ ਬੱਚੇ ਆਹ ਦਿਖਾ ਦਿੰਦੇ ਨੇ ਸਾਰਾ ਕੁਛ, ਸਾਨੂੰ ਲਿਖਣਾ ਨਹੀਂ ਆਉਂਦਾ। ਫੋਨ 'ਤੇ ਫਿਰ ਦੱਸਦੀਆਂ ਵੀ ਇਹ ਸਾਡੇ ਕੰਨਾਂ ਦੀਆਂ ਆਵਾਜ਼ਾਂ ਠੀਕ ਹੋ ਗਈਆਂ ਜੀ, ਸਾਡਾ ਸਿਰ ਦੁਖਣੋਂ ਹਟ ਗਿਆ ਜੀ, ਹੈ ਨਾ, ਅਤੇ ਸਾਡੇ ਗੋਡੇ ਦੁਖਣੋਂ ਹਟ ਗਏ। ਅਤੇ ਉਹ ਮੈਨੂੰ ਫਿਰ ਫੋਨਾਂ ਰਾਹੀਂ ਦੱਸੀ ਜਾਂਦੀਆਂ। ਮੈਂ ਆਖਿਆ ਇੱਕ ਦੋ ਨੇ ਤਾਂ ਕਮੈਂਟ ਵੀ ਪਾਏ ਹੋਏ ਨੇ। ਅਤੇ ਜਿਹੜਾ ਜੋੜਾਂ ਦਾ ਦਰਦ ਹੈ, ਖੈਰਾ ਗੂੰਦ ਵਾਲਾ ਮੈਂ ਦੱਸਿਆ ਸੀ, ਇੱਥੋਂ ਗੂੰਦ ਨਾ ਮਿਲੀ, ਮੈਂ ਇਹਦੇ 'ਤੇ ਦਿਖਾਈ ਆ ਗੂੰਦ ਲਿਆ ਕੇ ਪੰਸਾਰੀਆਂ ਦਾ, ਪੰਸਾਰੀ ਕਹਿੰਦੇ ਹੁੰਦੀ ਨਹੀਂ। ਮੈਂ ਕਿਹਾ ਖੈਰ ਦੁਖਣ ਲੱਗ ਜਾਏ, ਫਿਰ ਉਹਨਾਂ ਨੇ ਉਹਦੀ ਦਿਖਾਤੀ, ਕਹਿੰਦੇ ਅੱਛਾ ਆਹ ਪਕੌੜੀਆਂ ਵਰਗੀ। ਉਹ ਮੈਂ ਵੀਡੀਓ 'ਤੇ ਵੀ ਦਿਖਾਈ ਆ ਲੋਕਾਂ ਨੂੰ। ਅਤੇ ਨਹੀਂ ਸਾਡੇ ਸੁਨਾਮ ਜਿੰਨੀ ਮਰਜ਼ੀ ਲੈ ਜਾਓ। ਸ਼ੇਰਪੁਰ ਵਾਲੀ ਭੈਣ ਕਹਿੰਦੀ ਮੈਨੂੰ ਬਰਨਾਲੇ ਤੋਂ ਮਿਲੀ, ਇੱਥੋਂ ਮਿਲੀ ਨਹੀਂ ਹੈਗੀ। ਉਹਨੇ ਉਹ ਕਹਿੰਦੀ ਮੈਨੂੰ ਦਸਵੇਂ ਦਿਨ ਹੀ ਮੇਰੇ ਗੋਡੇ ਠੀਕ ਹੋਣੇ ਸ਼ੁਰੂ ਹੋ ਗਏ, ਹੈ ਨਾ। ਅਤੇ ਗਊ ਤੁਹਾਨੂੰ ਦੱਸਿਆ ਉਹ ਨੁਕਤਾ ਕੱਢ ਕੇ ਦੇਖ ਲਿਓ ਤੁਸੀਂ ਵਾਰੀ ਵਾਰੀ, ਫਿਰ ਮੈਨੂੰ ਇੰਨੇ ਦੱਸਣੇ ਔਖੇ ਹੁੰਦੇ। ਅੱਛਾ, ਰਿਪੀਟ ਮੈਂ ਕਰਦੀ ਰਹਿੰਦੀ ਹਾਂ, ਵਾਰੀ ਉਹਨਾਂ ਦੀ ਵੀ ਆ ਜੂਗੀ, ਹੈ ਨਾ। ਫਿਰ ਮੈਂ ਰਿਪੀਟ ਕਰਦੀ ਹਾਂ ਨੁਕਤੇ ਵਾਰੀ ਵਾਰੀ ਅਤੇ ਪਰ ਤੁਸੀਂ ਲਿਖ ਲਿਆ ਕਰੋ, ਹੋਰ ਆਸ ਗੁਆਂਢ ਵੀ ਦੱਸੋ ਜਿਹੜਾ ਵਿਚਾਰਾ ਕੋਈ ਨਹੀਂ ਦੇਖਣ ਜਾਂਦਾ। ਅਮਰੀਕਾ 'ਤੇ ਇੱਕ ਭੈਣ ਕਹਿੰਦੀ ਮੇਰਾ ਪੁੱਤ ਕੰਧਾਂ ਨਾਲ ਟੱਕਰਾਂ ਮਾਰਦਾ ਸਿਰ ਤੋਂ, ਉਹਨਾਂ ਨੇ ਪੂੜੇ ਬਣਾ ਕੇ ਖਾਧੇ ਨੇ। ਉਹ ਇੰਨਾ ਕਹਿੰਦੇ ਅਸੀਂ ਤਾਂ ਜੀ ਇੰਨਾ ਸ਼ੁਕਰਗੁਜ਼ਾਰ ਹਾਂ, ਜਿੱਦਣ ਆਏ ਤੁਹਾਨੂੰ ਮਿਲ ਕੇ ਜਾਵਾਂਗੇ। ਮੈਂ ਕਿਹਾ ਤੁਸੀਂ, ਮੈਂ ਕਿਹੜਾ ਕਿਸੇ ਨੂੰ ਕੁਛ ਦਿੱਤਾ ਹੈਗਾ, ਅਤੇ ਤੁਸੀਂ ਆਪਦੀ ਮਿਹਨਤ ਕਰੀ ਆ, ਪਰਮਾਤਮਾ ਨੇ ਤੁਹਾਨੂੰ ਉਸ ਮੰਜ਼ਿਲ 'ਤੇ ਪਹੁੰਚਾ ਤਾ।
ਅਤੇ ਇਹ ਜਿਹੜੇ ਪੂੜੇ ਮੈਂ ਆਪ ਖਾਧੇ ਨੇ ਅਤੇ ਮੇਰਾ ਸਿਰ ਐਂ ਦੁਖਦਾ ਹੁੰਦਾ ਸੀ, ਉਹ ਤੁਸੀਂ ਵੀਡੀਓ ਕੱਢ ਕੇ ਦੇਖ ਲਿਓ। ਅਤੇ ਆਪਦੇ ਘਰੇ ਤੁਹਾਡਾ ਘਿਓ ਆ, ਤੁਹਾਡੇ ਪੂੜੇ, ਤੁਹਾਡਾ ਗੁੜ, ਤੁਸੀਂ ਖਾਣੇ ਨੇ ਅਤੇ ਰੋਗ ਤੋਂ ਛੁਟਕਾਰਾ।
ਵਧੀਆ ਇਹ ਤਾਂ।